ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਠੀਕ ਹਾਂ। ਸਵਾਗਤ ਹੈ ਤੁਹਾਡਾ ਸਾਡੇ ਮਾਨ ਬਲੌਗ ਦੇ ਵਿੱਚ। ਆਪਾਂ ਕਈ ਦਿਨਾਂ ਤੋਂ ਅੱਜ ਬਲੌਗ ਬਣਾ ਰਹੇ ਹਾਂਗੇ, ਕਿਉਂਕਿ ਕੰਮਾਂ 'ਚ ਬਿਜੀ ਹੋਣ ਕਰਕੇ ਬਲੌਗ ਵੀ ਨਹੀਂ ਬਣਦਾ ਹੈਗਾ, ਕਿਉਂਕਿ ਕੰਮ ਹੁੰਦਾ ਬਹੁਤ ਜ਼ਿਆਦਾ ਤੇ ਦਿਨ ਹੈਗੇ ਛੋਟੇ, ਇਸ ਕਰਕੇ ਬਲੌਗ ਨਹੀਂ ਬਣਦਾ। ਤੇ ਸਵੇਰੇ ਸਵੇਰੇ ਤੁਹਾਨੂੰ ਦਿਖਾਉਣੀ ਆ ਕੀ ਹੋ ਰਿਹਾ ਸਾਡੇ ਘਰੇ। ਸਵੇਰੇ ਸਵੇਰੇ ਇਹਨਾਂ ਦੀ ਲੜਾਈ, ਖਾਣ ਪਿੱਛੇ ਲੜਾਈ, ਕੱਪੜਿਆਂ ਪਿੱਛੇ ਲੜਾਈ, ਜਰਾਬਾਂ ਪਿੱਛੇ ਲੜਾਈ, ਪਤਾ ਨਹੀਂ ਕਿਉਂ ਜਾਂਦੇ ਵੀ ਲੜਦੇ ਆ ਤੇ ਆਉਂਦੇ ਵੀ ਲੜਦੇ ਆ। ਕਿ ਹਰੇਕ ਦੇ ਬੱਚਿਆਂ ਦਾ ਇਹੀ ਕਾਰਨ ਆ, ਮਾੜੀ ਮਾੜੀ ਗੱਲ ਤੋਂ ਬਸ ਸਕੂਲ ਚੋਂ ਬਸ ਅੱਡੋ ਅੱਡ ਰਹਿੰਦੇ ਆ, ਉੱਥੇ ਬੈਂਚਾਂ 'ਤੇ ਲੜਾਈ ਨਹੀਂ ਹੁੰਦੀ ਅੱਠ ਘੰਟੇ। ਜਦੋਂ ਵੈਨ 'ਚ ਇਕੱਠੇ ਹੋ ਜਾਂਦੇ ਆ ਘਰੇ, ਵੈਨ ਤੋਂ ਉਤਰਦੇ ਆ, ਨਾਲ ਦੀ ਨਾਲ ਫੇਰ ਲੜਾਈ ਇਹਨਾਂ ਦੀ ਸ਼ੁਰੂ। ਵੀ ਲੜਾਈ ਪਤਾ ਨਹੀਂ ਇਹਨਾਂ ਦੀ ਕਾਹਦੀ ਹੈਗੀ ਹੈਂ।
ਪੈਸੇ ਦੇ ਦੇ ਨਾ।
ਹੁਣ ਇਹ ਪੈਸੇ ਭਾਲਦੀ ਆ, ਲੈ ਦੇ ਦੇ ਹਜ਼ਾਰ ਰੁਪਇਆ, ਢਾਈ ਸੌ ਇਹਦਾ, ਹਜ਼ਾਰ ਰੁਪਇਆ ਇਹਦਾ, ਦੱਸ।
ਇਹ ਦੋ ਸੌ ਦਾ ਪਾਪਾ ਲਊਗਾ।
ਪਾਪੇ ਦੇ ਲਊਗਾ। ਜਾਣਾ ਇਹਨੇ ਪਿਕਨਿਕ ਤੇ, ਮੂੰਹ ਕਰ ਲੈਂਦੇ ਰੋਣ ਹੱਕਾ ਜੇ ਨਾ ਮਿਲੇ ਇਹਨਾਂ ਨੂੰ ਕੁਛ। ਇੰਨਾ ਤੰਗ ਕਰ ਰੱਖਿਆ ਦੋਨਾਂ ਜਾਣਿਆਂ ਨੇ। ਹੁਣ ਜੇ ਮੈਂ ਜਵਾਬ ਦੇ ਦਾਂ ਵੀ ਨਹੀਂ ਜਾਣਾ ਨਹੀਂ ਪਿਕਨਿਕ ਤੇ, ਫਿਰ ਰੋਣ ਹੱਕਾ ਮੂੰਹ ਇਹਨੇ ਵੀ। ਦੱਸੋ ਕੀ ਇਲਾਜ ਕੀਤਾ ਜਾਵੇ ਤੁਹਾਡਾ ਹੁਣ? ਮੇਰੇ ਕੋਲ ਕੀ ਇਲਾਜ ਹੈਗਾ? ਪੈਸਿਆਂ ਦਾ ਇਲਾਜ ਆ? ਸਹੀ ਗੱਲ ਆ ਬਈ, ਪੈਸਾ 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 ਸਾਰੇ। ਜੇ ਚੀਜ਼ ਨਾ ਮਿਲੇ, ਕੋਈ ਜਰਾਬਾਂ ਨਾ ਮਿਲਣ, ਅੱਜ ਜਰਾਬਾਂ ਪਿੱਛੇ ਲੜਾਈ ਹੋਈ ਆ, ਸਾਡੇ ਕੋਲ ਜਰਾਬਾਂ ਹੈ ਨਹੀਂ, ਦੋ ਦੋ ਜੋੜੇ ਲਿਆ ਕੇ ਰੱਖਿਆ, ਪਤਾ ਨਹੀਂ ਕੀ ਕਰਦੇ ਆ ਜਰਾਬਾਂ ਦਾ।
ਦੇ ਦੇ ਤੂੰ
ਕੀ ਦੇ ਦਾ?
ਪੈਸੇ।
ਤੇ ਡੈਡੀ ਨੂੰ ਆ ਜਾਣ ਦੇ, ਉਹਨੇ ਦੇਣੇ, ਮੈਂ ਤਾਂ ਨਹੀਂ ਦੇਣੇ ਹੁਣ।
ਉਹ ਤਾਂ ਗਿਆ ਅੰਦਰ ਟਾਈਮ ਨਹੀਂ ਨਾ।
ਹੁਸਨ ਕੋਈ ਗੱਲ ਨਾ, ਡੈਰੀ 'ਚ ਦੁੱਧ ਪਾਉਣ ਗਿਆ ਨਾ, ਆ ਜਾਣ ਦੇ। ਅੱਜ ਕਿੰਨੀ ਤਰੀਕ ਆ?
ਅੱਜ ਤੇ ਅੱਜ ਚੌਦਾਂ ਗਈ।
ਚੌਦਾਂ ਤਰੀਕ ਅੱਜ। ਤੇ ਕਿੰਨੀ ਪਿਕਨਿਕ ਕਿੱਦੇ ਜਾਣਾ?
ਅਠਾਰਾਂ ਨੂੰ।
ਅਠਾਰਾਂ ਨੂੰ ਜਾਣਾ। ਤੇ ਫਿਰ ਕੋਈ ਗੱਲ ਨਹੀਂ, ਸਮਾਂ ਕੱਲ੍ਹ ਦਾ ਵੀ।
ਅੱਜ ਅੱਜ ਭਰਨੇ ਹੈਗੇ।
ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੂੰਗੀ।
ਅਮ ਸਹੀ ਕਰਦੀ ਆ।
ਆਹ ਦੇਖੋ, ਆਹ ਹੈਰਾਨ ਕਰਦੇ ਆ, ਆਹ ਹੈਰਾਨ ਕਰਦੇ ਆ ਮੈਨੂੰ ਇਹ ਇਹ ਪਰੇਸ਼ਾਨ ਏਦਾਂ ਕਰਦੇ ਆ। ਜੇ ਮਾਂ ਪਿਓ ਕੋਲੇ ਪੈਸੇ ਨਾ ਹੋਣ ਨਾ, ਬਸ। ਹੁਣ ਤੁਸੀਂ ਵੀ ਦੇਖ ਸਕਦੇ ਵੀ ਪਸ਼ੂਆਂ 'ਚ ਕਿੰਨੀ ਕੁ ਕਮਾਈ ਹੁੰਦੀ ਹੈਗੀ। ਸਾਢੇ ਬਾਰਾਂ ਸੌ ਰੁਪਇਆ ਇਹਨਾਂ ਦਾ, ਦੋਨਾਂ ਜਾਣਿਆਂ ਦਾ।
ਮੈਂ ਤਾਂ ਪਿਛਲੀ ਵਾਰ ਵੀ ਕਿਹਾ ਸੀ ਨੂੰ ਭੇਜਣ ਤੋਂ ਰਹਿਣ ਦੇ, ਮੈਂ ਤਾਂ ਐਤਕੀ ਜਾਂਦੀ ਆ।
ਉਹਦੀ ਲਈ ਜਦੋਂ ਕਿਤੇ ਸਾਰੇ ਕਿਤੇ ਜਾਏਂਗੇ ਨਾ।
ਫਿਰ ਤੁਸੀਂ ਸਬਰ ਤਾਂ ਕਰ ਲਓ ਵੀ ਭਾਈ ਕੋਈ ਗੱਲ ਨਾ, ਅੱਜ ਦਾ ਦਿਨ ਖੜ ਜਾ।
ਅੱਜ।
ਮੈਂ ਤਾਂ ਉਹਦੀ ਲਊਂਗਾ।
ਕਢਾ ਕੇ ਲਿਆਉਣੇ ਆ, ਕੋਈ ਆਏ ਥੋੜਾ ਆ ਜਾਣਗੇ ਪੈਸੇ।
ਮੈਂ ਤਾਂ ਉਦਣ ਹੀ ਲਊਂ। ਮੈਂ ਤਾਂ ਉਦਣ ਹੀ ਲਊਂ।
ਦੇਖ ਮੂੰਹ ਕਿਵੇਂ ਕਰਦੀ ਹੈਗੀ।
ਅੱਜ ਕੁਛ ਨਹੀਂ ਭਰਨਾ।
ਸਾਰੇ ਸਾਰੀ ਡਿਮਾਂਡ ਇਹਨਾਂ ਦੀ ਪੂਰੀ ਹੁੰਦੀ, ਉਹ ਕਿਹੜੀ ਡਿਮਾਂਡ ਨਹੀਂ ਪੂਰੀ ਹੁੰਦੀ, ਫੇਰ ਵੀ ਇਹਨਾਂ ਨੂੰ ਸਬਰ ਨਹੀਂ ਹੈਗਾ।
ਅੱਜ ਕਿਹੜਾ ਭਰਨੇ ਆ ਮੰਮੀ? ਉਹ ਜਾਣ ਕੇ ਬੋਲੀ ਜਾਂਦੀ ਆ ਵੀ ਲੈ ਜੂ ਪੈਸੇ ਮੈਂ।
ਕੋਈ ਗੱਲ ਨਾ, ਅੱਜ ਕੀ ਚੌ ਚੌਦਾਂ ਤਰੀਕ ਆ, ਕੱਲ ਨੂੰ ਭਰਦੀ। ਦੇਖ
ਅਗਲੀ ਅੱਠ ਤਰੀਕ ਨੂੰ ਜਾਣਾ।
ਤੁਹਾਡੇ ਤਾਂ ਕਾਫੀ ਟਾਈਮ ਪਿਆ ਗਾ।
ਖਰਚੇ ਹੋਰ ਥੋੜ੍ਹੇ ਹੈਗੇ ਤੁਹਾਡੇ? ਫੀਸਾਂ ਸਕੂਲ ਦੀ, ਵੈਨ ਦੀ ਫੀਸ, ਸਕੂਲ ਦੇ ਖਰਚੇ ਥੋੜ੍ਹੇ ਹੈਗੇ? ਕਿਹਾ ਭਾਈ ਕੋਈ ਗੱਲ ਨਾ, ਜਾ ਆਈਂ ਪਿਕਨਿਕ ਤੇ, ਕੋਈ ਗੱਲ ਨਹੀਂ, ਬਟ ਸਬਰ ਤਾਂ ਹੈ ਹੀ ਨਹੀਂ। ਬਸ ਕੱਲ੍ਹ ਕਹਿ ਵੀ ਹਾਂ ਚੱਲ ਕੋਈ ਨਾ ਜਾ ਵੜੀ, ਬਸ ਉਹੀ ਗੱਲ ਦੀ ਰੱਟ ਵੀ ਛੇਤੀ ਮੈਨੂੰ ਪੈਸੇ ਦੇ ਦੇਣਾ।
ਔਰ ਛੱਟਿਆ ਕਰ ਮਸ਼ੀਨ ਚ।
ਹੂੰ
ਤੂੰ ਸੱਚਾ ਨਹੀਂ ਤਾਂ।
ਕਿਹਦੇ ਕਿਹਦੇ ਜਵਾਕ ਇੰਨੀ ਜਿੱਦ ਕਰਦੇ ਹੈਗੇ? ਮੇਰੇ ਤਾਂ ਬਹੁਤ ਜ਼ਿਆਦਾ ਕਰਦੇ ਆ। ਦੁਖੀ ਕੀਤਾ ਪਿਆ ਇਹਨਾਂ ਨੇ। ਜਿੰਨਾ ਚਿਰ ਇਹ ਸਕੂਲ ਨਹੀਂ ਨਾ ਜਾਂਦੇ, ਉਹਨਾਂ ਚਿਰ ਨਾ ਤਾਂ ਮੇਰਾ ਕੰਮ ਨਿਬੜੇ, ਨਾ ਕੋਈ ਉਹ ਹੋਵੇ। ਇਹਨੇ ਪਟਕਾ ਘੰਟਾ ਕਰਨ ਤੇ ਲੋਟ ਲਾ ਦਿੰਦਾ, ਜਿਉਂ ਤੜਕੇ ਸਿਰ ਬਾਹਿਆ ਗਾ ਪਟਕਾ ਐਂ ਕਰਤਾ, ਮੇਰਾ ਜੂੜਾ ਐਂ ਕਰਤਾ, ਮੇਰਾ ਪਟਕਾ ਛੋਟਾ ਕਰਤਾ, ਮੇਰਾ ਵੱਡਾ ਕਰਤਾ, ਬਸ ਐਂ ਕਰੀ ਜਾਂਦਾ ਰਹਿੰਦਾ। ਤੇ ਉਹ ਮੈਡਮ ਉਹ ਬਾਲ ਨਹੀਂ ਮੂਹਰੇ ਮਾੜੇ ਜਿਹੇ ਨਿਕਲ ਜਾਂਦਾ, ਉਹਦਾ ਸੂਈਆਂ ਤੇ ਸੂਈਆਂ, ਸੂਈਆਂ ਤੇ ਸੂਈਆਂ ਲਾਈ ਜਾਂਦੀ ਆ ਵੀ ਬਾਹਰ ਨਹੀਂ ਨਿਕਲਣੇ ਚਾਹੀਦੇ ਮੂਹਰੇ, ਮੈਡਮਾਂ ਗਾਲਾਂ ਦਿੰਦੀਆਂ ਨੇ। ਗੁੱਸ ਗਏ ਨਾ। ਦੇਖ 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 ਦੇਖ।
ਰਸਤੇ ਮਾਰੂ।
ਕਿਉਂ ਯਾਰ ਤੁਸੀਂ ਐਂ ਕਰਦੇ ਹੁੰਦੇ ਹੋਗੇ?
ਹੁੰਦਾ ਜੀ।
ਉਹ ਨਾ ਮਾੜੀ ਮਾੜੀ ਗੱਲ ਪਿੱਛੇ ਕਿਚ ਕਿਚ ਜੀ ਕਰਾਉਣੀ ਚੰਗੀ ਗੱਲ ਹੁੰਦੀ ਆ ਪੁੱਤ?
ਮੈਂ ਤਾਂ ਟਿਫਨ ਹੀ ਲਿਆ ਕੇ ਦਿੱਤਾ ਗਾ।
ਨਾਲ ਤਾਂ ਉਹਨੇ ਤੇਰਾ ਟੀਫਨ ਲਿਆ ਕੇ ਤੇ ਨਾਲੇ ਉਹਦਾ ਹੱਥੋਂ ਫੜਦੀ ਹੈਗੀ। ਚੱਲ ਇਹਨੇ ਤਾਂ ਪਾ ਲਿਆ ਬੈਗ। ਟਾਈਮ ਸਾਢੇ ਦਸ ਮਿੰਟ ਰਹਿ ਗਏ। ਦੇਖ ਦੇਖ, ਭੱਜ ਗਈ, ਭੱਜ ਗਈ।
ਬਾਏ।
Okay bye bye bye. ਚਲੋ ਇਹ ਤਾਂ ਗਏ ਸਕੂਲ ਤੇ ਜੀ, ਇਹ ਤਾਂ ਗਏ ਸਕੂਲ ਤੇ ਹੁਣ ਆਪਾਂ ਕਰਦੇ ਹਾਂ ਆਪਣੇ ਕੰਮ ਦੀ ਸ਼ੁਰੂਆਤ, ਕਿਉਂਕਿ ਜੇ ਸਵੇਰੇ ਸਵੇਰੇ ਇੰਨਾ ਲੜਦੇ ਆ ਨਾ, ਬੇਨਜਾਇਜ਼ ਲੜਦੇ ਆ, ਤੜਕੇ ਲੜਦੇ ਆ ਤੇ ਹਜੇ ਵੀ ਜਾਂਦੇ ਹੋਏ ਪੂਰੇ ਲੱਗੇ ਪਏ ਆ। ਇੰਨਾ ਤੰਗ ਕਰਦੇ ਨਾ, ਬੇਨਜਾਇਜ਼ ਤੰਗ ਕਰਦੇ ਆ। ਆਲਾ ਕਹਿੰਦਾ ਬੱਚੇ ਅੱਗੇ ਲੋਕਾਂ ਦੇ ਚਾਰ ਚਾਰ ਹੁੰਦੇ ਸੀਗੇ, ਪਤਾ ਨਹੀਂ ਕਿਵੇਂ ਟਾਈਮ ਲੰਘਾਉਂਦੇ ਸੀ, ਹੁਣ ਦੋ ਸਾਂਭਣੇ ਹੀ ਔਖੇ ਹੋਏ ਪਏ ਆ। ਖਰਚੇ ਇੰਨੇ ਜ਼ਿਆਦਾ ਹੋਏ ਪਏ ਆ, ਪ੍ਰਾਈਵੇਟ ਸਕੂਲ 'ਚ ਪੜ੍ਹਾਉਣਾ, ਫਿਰ ਕਾਪੀਆਂ ਕਿਤਾਬਾਂ, ਫਿਰ ਕੁਛ ਨਾ ਕੁਛ, ਕੋਈ ਨਾ ਕੋਈ ਖਰਚਾ, ਕਦੇ ਸੌ ਦੇ ਦੇ, ਕਦੇ ਪੰਜਾਹ ਦੇ ਦੇ, ਕੁਛ ਦੇ ਦੇ, ਅਤੇ ਫਿਰ ਕਦੇ ਆਹ ਹੁਣ ਪਿਕਨਿਕ ਆ ਗਈ। ਹੁਣ ਜੇ ਇਹਨਾਂ ਨੂੰ ਕਹਿੰਦੇ ਵੀ ਰਹਿਣ ਦੇ, ਨਹੀਂ ਜਾਣਾ, ਬਾਏ, ਅਤੇ ਫਿਰ ਪਤਾ ਰੋਣ ਹੱਕਾ ਮੂੰਹ ਕਰ ਲੈਣਗੇ, ਫਿਰ ਮੱਚਣਗੇ ਪੂਰਾ ਐਨ ਆਪਦੇ ਆਪ ਨੂੰ ਉਹ ਕਰਨਗੇ ਟੌਰਚਰ। ਬਟ ਜੇ ਉਹਨਾਂ ਨੂੰ ਕਹਿ ਤਾ ਕੋਈ ਗੱਲ ਨਹੀਂ, ਸਬਰ ਰੱਖ ਲਓ, ਕੋਈ ਗੱਲ ਨਹੀਂ, ਤੁਹਾਨੂੰ ਤੋਰ ਦਾਂਗੇ, ਬਟ ਨਾ, ਜੇ ਕੱਲ੍ਹ ਕਹਿ ਤਾ ਟੀਚਰ ਨੇ ਤੇ ਅੱਜ ਪੈਸੇ ਚਾਹੀਦੇ ਚਾਹੀਦੇ ਆ। ਦਸ ਬੰਦਾ ਐਡੀ ਛੇਤੀ ਹਾਜ਼ਰ ਕਿੱਥੋਂ ਕਰਦੇ ਇਹਨਾਂ ਨੂੰ ਪੈਸੇ? ਸਹੀ ਗੱਲ ਆ, ਸਾਰੀ ਖੇਡ ਹੀ ਰੁਪਇਆਂ ਦੀ ਰਹਿ ਗਈ ਹੁਣ ਤਾਂ।
ਚਲੋ ਆਪਾਂ ਆਪਣੇ ਕਰਦੇ ਆ ਕੰਮ ਦੀ ਸਟਾਰਟਿੰਗ, ਕਿਉਂਕਿ ਦੀਵਾਲੀ ਦੇ ਦਿਨ ਆਈ ਜਾਂਦੇ ਆ ਨੇੜੇ ਤੇ ਘਰ ਦੀ ਹਜੇ ਕੋਈ ਫਾਇਦਾ ਹੀ ਨਹੀਂ ਗੀ, ਕਿੱਥੋਂ ਕਰੀਏ ਕਿੱਥੋਂ ਛੱਡੀਏ। ਫਿਰ ਕਹਿੰਦਾ ਛੱਡ ਪਰਾਂ, ਕਾਹਦੇ ਤਿਉਹਾਰ ਨੇ, ਕੀ ਆ ਯਾਰ, ਆਪਣੇ ਵਰਗੇ ਆਮ ਲੋਕਾਂ ਦੇ ਤਾਂ ਕਾਹਦੇ ਤਿਉਹਾਰ ਹੁੰਦੇ ਹੈਗੇ। ਚਲੋ ਦਿਖਾਉਣਾ ਤੁਹਾਨੂੰ ਅੱਜ ਦਾ ਰੂਟੀਨ ਕਿਵੇਂ ਲੰਘਦਾ ਅੱਜ ਦਾ ਟਾਈਮ ਸਮਾਂ, ਕਿਉਂਕਿ ਕਈ ਵਾਰ ਟਾਈਮ ਬਲੌਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ ਹੈਗਾ, ਕਿਉਂਕਿ ਟੈਨਸ਼ਨਾਂ ਹੀ ਇੰਨੀਆਂ ਵੱਧ ਜਾਂਦੀਆਂ ਨੇ ਇਨਸਾਨ ਦੇ ਦਿਮਾਗ 'ਚ, ਇੰਨੀਆਂ ਪੈ ਜਾਂਦੀਆਂ ਨੇ ਕਿ ਜੀਅ ਨਹੀਂ ਕਰਦਾ ਹੈਗਾ ਵੀ ਕੀ ਕਰੀਏ, ਛੱਡ ਪਰਾਂ। ਇੱਕ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ, ਪਲੀਜ਼। ਕਹਿੰਦੇ ਹੁੰਦੇ ਆ ਜੇ ਤੁਹਾਡੇ ਵਰਗੇ ਭੈਣ ਭਰਾ ਸਾਡੇ ਨਾਲ ਜੁੜੇ ਹੋਣ ਤਾਂ ਥੋੜ੍ਹਾ ਜਿਹਾ ਆਪਾਂ ਨੂੰ ਕਹਿੰਦੇ ਹੁੰਦੇ ਮਿਲ ਜਾਂਦਾ ਸਹਾਰਾ ਵੀ ਹਾਂ ਸਾਡੇ ਨਾਲ ਕੋਈ ਹੈਗਾ ਗਾ, ਸਾਡੇ ਬਲੌਗ ਦੇਖੀ ਜਾਂਦਾ ਗਾ। ਕਿਉਂਕਿ ਵਿੱਚ ਵਿੱਚ ਦੀ ਬਲੌਗ ਕਦੇ ਵਾਰ ਵਧੀਆ ਨਹੀਂ ਬਣਦੇ, ਬਣਦੇ ਆ ਕਦੇ ਮਨ ਨਹੀਂ ਹੁੰਦਾ। ਤੇ ਚਲੋ ਹੁਣ ਕੋਸ਼ਿਸ਼ ਪੂਰੀ ਕਰਾਂਗੇ ਬਲੌਗ ਦਿਖਾਉਣ ਦੀ ਤੁਹਾਨੂੰ ਵੀ ਕੀ ਹੋ ਰਿਹਾ ਇਸ ਦਾ ਰੂਟੀਨ। ਹਾਂਜੀ, ਹੁਣ ਟਾਈਮ ਹੋ ਚੁੱਕਿਆ ਆਪਣੇ ਗੋਹੇ ਕੂੜੇ ਦਾ ਤੇ ਇੱਧਰ ਸਿੱਟੀ ਭਰੀ ਜਾਂਦੇ ਬੱਠਲ ਗੋਹੇ ਦੇ। ਤੇ ਮੇਰਾ ਕੰਮ ਇੱਧਰ ਪਹਿਲਾਂ ਇਹਨਾਂ ਨੂੰ ਤੂੜੀ ਪਾਉਣਾ, ਇਹਨਾਂ ਨੂੰ ਸਾਰੇ ਡੰਗਰਾਂ ਨੂੰ ਤੂੜੀ ਪਾਉਣਾ, ਇਹ ਨਾਲ ਦੀ ਨਾਲ ਕੂੜਾ ਸਿੱਟ ਜਾਣਗੇ ਤੇ ਆਪਣਾ ਇੱਧਰੋਂ ਕੰਮ ਨਾਲ ਦੀ ਨਾਲ ਨਿਬੜੀ ਜਾਊਗਾ। ਤੇ ਪਹਿਲਾਂ ਇਹਨਾਂ ਨੂੰ ਪਾਣੀ ਪਿਆ ਲੈਂਦੇ, ਫਿਰ ਪਾਣੀ ਪਿਲਾਇਆ ਜਾਊਗਾ। ਤੇ ਹੁਣ ਆਪਾਂ ਪਾਉਣੇ ਆ ਤੂੜੀ, ਤੂੜੀ ਪਾਉਂਦੇ ਆ ਜਾ ਕੇ। ਤੇ ਪਹਿਲਾਂ ਚਲਾਉਂਦੇ ਆ ਆਪਾਂ ਮਸ਼ੀਨ, ਮਸ਼ੀਨ ਚਲਾ ਕੇ ਕੱਪੜੇ ਪਾਏ ਹੋਏ ਆ ਮਸ਼ੀਨ 'ਚ, ਦੇਖ ਸਕਦੇ ਹੋ। ਖੁਰਲੀਆਂ ਜਮਾਂ ਚੱਟ ਕਰਤੇ ਚੱਟ। ਤੇ ਪਾਪਾ ਲਿਆਉਂਦਾ ਪੱਠੇ ਵੱਢ ਕੇ, ਤੇ ਅਸੀਂ ਮੈਂ ਪਾਉਂਗੀ ਤੂੜੀ ਤੇ ਸੁੱਟਣਗੇ ਭਰਨਗੇ ਬੱਠਲ, ਤੇ ਮੈਂ ਇੱਧਰੋਂ ਪਸ਼ੂਆਂ ਨੂੰ ਪਾਉਣ ਲੱਗੀ ਆ ਤੂੜੀ। ਚਲੋ ਕਰਦੇ ਹਾਂ ਹੁਣ ਆਪਦਾ ਕੰਮ start. Ready, one two three start. Shankar ji ਨਾਲ ਗੱਲ ਕਰ ਰਹੇ, ਸਤਿ ਸ਼੍ਰੀ ਅਕਾਲ ਬੁਲਾ ਦਿਓ ਪਹਿਲਾਂ।
ਅੱਸੀ
ਤੇ ਹੁਣ ਕਿੱਦਾਂ ਦਾ ਫੀਲ ਹੋ ਰਿਹਾ ਹੈਗਾ? ਕੱਲ ਕੀ ਹੋ ਗਿਆ ਸੀਗਾ?
ਹੂੰ ਬਾਗ ਗੋਹਾ ਸਿੱਟੀ ਜਾਂਦੇ, ਘਰ ਦੇ ਕੰਮ ਆ ਕਰਨਾ।
ਨਾ ਨਾ, ਇਹ ਗੋਡੇ ਦੇ ਜਿਹੜੇ ਕਿ ਕੱਲ ਸੱਟ ਜੀ ਵੱਜੀ ਸੀ, ਕੀ ਹੋ ਗਿਆ ਸੀ?
ਉਹ ਤਾਂ ਐਕਸੀਡੈਂਟ ਹੋ ਗਿਆ, ਐਂ ਪਿੱਛੇ ਦੀ ਲਿਆ ਕੇ ਮਾਰਿਆ ਮੋਟਰਸਾਈਕਲ ਮੜੀ ਨਹੀਂ।
ਐਕਸੀਡੈਂਟ ਹੋ ਗਿਆ ਸੀ ਕਹਿੰਦੇ। ਅੱਛਾ ਚਲੋ, ਇਹ ਜਾ ਕੇ ਭਰਦੇ ਆ ਬੱਠਲ, ਤੇ ਮੈਂ ਹੁਣ ਤੂੜੀ ਪਾਉਣ ਦਾ ਇਰਾਦਾ ਕਿ ਤੂੜੀ ਪਾ ਲਈਏ ਘਰ ਦੀ ਸਫਾਈਆਂ 'ਚ ਦੀਵਾਲੀ ਦੇ ਹੈ।
ਕੰਮ ਕਰਿਆ ਕਰੋ, ਕੰਮ ਕਰਿਆ ਕਰੋ ਘਰ ਦਾ।
ਅੱਛਾ,
ਹਾਂ, ਆਪਣੇ ਤਾਂ ਹੁਣ ਮੰਨ ਕੇ ਜੋਬ ਆ ਇੱਕ ਤਰ੍ਹਾਂ ਦੀ ਪਸ਼ੂਆਂ ਦੀ, ਜਿਹੜੀ ਕਰੀ ਜਾਂਦੇ ਆ।
ਹੂੰ
ਚਲੋ।
ਇਹ ਜੋਬ ਦਾ ਪਤਾ ਹੀ ਨਹੀਂ ਘਾਟਾ ਵਾਧਾ ਕੀ ਹੋਣਾ।
ਹਾਂ,
ਚਲ, ਤੂੰ ਕੀ ਕਰਨ ਆਈ ਹੈ ਮੇਰੇ ਕੋਲੇ? ਤੂੰ ਕੀ ਕਰਨ ਆਈ ਹੈ? ਤੂੰ ਕੀ ਕਰਨ ਆਈ ਹੈ? ਹੈਂ, ਲਿਬੜੀ ਹੋਈ ਹੈਂ? ਕਿੱਥੋਂ ਲਿਬੜ ਕੇ ਆਈ ਆ? ਹੈਂ ਸਟੈਫ, ਕਿੱਥੋਂ ਲਿਬੜ ਕੇ ਆਈ ਹੈ? ਪਹਿਲਾਂ ਤਾਂ ਮੈਨੂੰ ਐਂ ਦੱਸ। ਬਾਹਲੀ ਖਰਾਬ ਆ। ਦੇ ਆ ਵੀ ਲਿਬੜ ਕੇ ਆਈ ਆ, ਆ ਵੀ ਲਿਬੜ ਕੇ ਆਈ ਆ। ਹੈਂ, ਕਿੱਥੋਂ ਆਈ ਲਿਬੜ ਕੇ ਦੋਨੇ ਜਾਣੇ ਤੁਸੀਂ? ਨੂਰ, ਕਿੱਥੋਂ ਲਿਬੜ ਕੇ ਆਈ ਆ? ਠੰਡ ਹੈਗੀ ਹੈਗੀ, ਕੋਈ ਤੁਰੀਆਂ ਫਿਰਦੀਆਂ ਰਹਿੰਦੀਆਂ ਨੇਗੀਆਂ।
ਦੁਬਾਰਾ ਕਰ।
ਚਲੋ ਕਰਦੇ ਆ ਸਟਾਰਟ। ਉਹ ਉਧਰ ਗੋਹਾ ਵੱਢੂਗੀ, ਉਹ ਕੱਢ ਦੋ। ਹਾਂਜੀ, ਆਪਾਂ ਨੇ ਹੁਣ ਸਾਰੇ ਪਸ਼ੂਆਂ ਨੂੰ ਪਾਤੀ ਤੂੜੀ ਇੱਥੇ। ਇਹ ਸੁੱਕੀ ਤੂੜੀ ਖਾ ਲੈਂਦੀਆਂ ਨੇ ਤਾਂ ਕਰਕੇ। ਆਹ ਦੇਖ, ਇੱਧਰ ਪੱਠਿਆਂ ਨੂੰ ਲੱਗੀ ਪਈ ਹੈਗੀ, ਹੜਾ
ਅਰੇ ਨਹੀਂ ਗੱਲ ਤੇ।
ਝੁੱਟੀ ਲੱਗੀ ਪਈ ਹੈ ਇਹਦੀ ਤਾਂ। ਬਸ ਅੰਦਰੋਂ ਰਹਿ ਗਿਆ ਗੋਹਾ ਸਾਰਿਆਂ ਨੂੰ ਅੰਦਰ ਤੂੜੀ ਪਾਤੀ। ਆਹ ਤੇ ਕੱਟੀ ਨੇ ਮੇਰੀ ਨੇ ਦੇਖ ਲੈ ਕੀ ਹਾਲ ਕੀਤਾ, ਕੱਟੇ ਸਾਰੇ ਵਾਲ ਖਾ ਗਈ ਲੈ। ਨਹੀਂ, ਇਹਨੂੰ ਜੀਵੇ ਜੂਆ ਦੀ ਗੋਲੀ ਦੇਣ ਵਾਲੀ ਆ ਹਨਾ ਕੱਟੀ ਨੂੰ, ਕੋਈ ਕਾਰਨ ਆਗਾ ਤਾਈਓ ਖਾਂਦੀ ਐ, ਐ ਤਾਂ ਕਾਹਨੂੰ ਮੂੰਹ ਮਾਰਦੀਆਂ ਨੇ।
ਚੱਲ ਦਿਖਾ।
ਚਲੋ ਉਹ ਕੱਢ ਪਹਿਲਾਂ ਗੋਹਾ ਜਿਹੜਾ ਉਹ ਪਿਆ ਗਾ। ਸੁੱਕੀ ਤੂੜੀ ਬਹੁਤ ਉਹਦੇ ਨਾਲ ਖਾਂਦੀਆਂ ਨੇ।
ਸਕਾਲ ਦੀ ਸਾਰਿਆਂ ਨੂੰ ਆਇਆ ਤੁਸੀਂ ਠੀਕ ਆ ਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਏ ਹੋ ਤੁਸੀਂ ਵੀ ਠੀਕ?
ਹਾਂ, ਪ੍ਰੈਸ ਕਰੀ ਜਾਂਦੀ ਹੈ, ਪ੍ਰੈਸ ਕਰੀ ਜਾਂਦੀ ਹੈ, ਦੇਖ ਲਓ।
ਹੱਥ ਤੇ ਵਧੀਆ।
ਆ ਬੈਠਾ ਇੱਲਤਾਂ ਦੀ ਜੜ। ਆਉਣ ਸਾਰ ਲੜੋ ਲੜਾਈਆਂ ਹਨਾ।
ਦੱਸੋ ਵੜਤੀ।
ਡੈਸ ਪੱਟਤੀ, ਸ਼ਾਬਾਸ਼ ਆ ਤੇਰੇ। ਉਹ ਕਰੀ ਜਾਂਦੀ ਹੈ ਵਰਦੀ ਪ੍ਰੈਸ।
ਲੜੀ ਬਣਾਉਣੀਆਂ ਨੇ ਉਹਦੇ, ਲੜੀਆਂ ਬਣਾਉਣੀਆਂ ਨੇ।
ਹੂੰ, ਲੜੀਆਂ ਕਾਹਦੀਆਂ ਬਣਾਉਣੀਆਂ ਨੇ? ਕਾਹਦੇ ਲੜੀਆਂ ਬਣਾਉਣੀਆਂ ਨੇ?
ਆਹ ਦੇ ਇੱਥੇ ਪਈਆਂ, ਇੱਥੇ ਬਣਾਉਣੀਆਂ ਨੇ। ਆਹ ਕਲਰ ਪਿਆ।
ਹੂੰ,
ਇੱਥੇ ਪਏ ਆਹ।
ਕਿੱਥੇ?
ਆਹ ਇੱਧਰ ਇੱਧਰ ਕਾਲਾ ਕੁਛ।
ਦੀਵਾਲੀ ਲਈ ਡੈਕੋਰੇਸ਼ਨ ਹੈ। ਕਰ ਲਾ, ਕਰ ਲਾ ਵਰਦੀ ਪ੍ਰੈਸ।
ਬੁੱਤ ਖੋਲੇ।
ਲੜੀਆਂ ਬਣਾਉਣੀਆਂ ਨੇ।
ਮੈਨੂੰ ਤਾਂ ਲੱਗਦਾ ਨਹੀਂ ਬਣ ਜਾਣਗੀਆਂ।
ਬਣ ਜਾਣਗੀਆਂ, ਬਣ ਜਾਣਗੀਆਂ।
ਹਾਂ,
ਆ ਆ
ਤੈਨੂੰ ਨਹੀਂ ਪਤਾ ਮੈਂ
ਵਾਹ, ਅਣਾ ਤੂੰ ਸਿੱਧੀ ਲੈਣੀ ਹੁਣ।
ਹਾਂਜੀ, ਹੁਣ ਕਰਦੇ ਆਪਾਂ ਬਲੌਗ ਦੀ ਐਂਡਿੰਗ। ਜੇ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।